ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਅੰਮ੍ਰਿਤਸਰ ਦੇ ਵਿੱਚ ਨਿਹਾਲ ਕਰ ਰਹੇ ਨੇ। ਇੱਕ ਦਿਨ ਅੰਮ੍ਰਿਤਸਰ ਦੇ ਕੁਝ ਵਪਾਰੀਆਂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਸਾਡਾ ਕੰਮ ਨਹੀਂ ਚੱਲਦਾ, ਕੀ ਕਰੀਏ, ਰੋਟੀ ਦਾ ਨਿਰਬਾਹ ਨਹੀਂ ਹੁੰਦਾ। ਤਾਂ ਗੁਰੂ ਜੀ ਨੇ ਹੁਕਮ ਕੀਤਾ ਕਿ ਸ੍ਰੀ ਅੰਮ੍ਰਿਤਸਰ ਵਿੱਚ ਵਪਾਰ ਦਾ ਘਾਟਾ ਨਹੀਂ ਹੋਵੇਗਾ, ਸਦਾ ਵਾਧਾ ਹੋਵੇਗਾ। ਸਾਰੇ ਪੰਜਾਬ ਨਾਲੋਂ ਇੱਥੇ ਵਪਾਰ ਵੱਡਾ ਹੋਵੇਗਾ। ਪਰ ਤੁਸੀਂ ਸਤਸੰਗ ਨਹੀਂ ਕਰਦੇ, ਜੋ ਸਵੇਰੇ ਆਸਾ ਦੀ ਵਾਰ, ਰਾਤ ਨੂੰ ਰਹਿਰਾਸ ਸਾਹਿਬ ਜੀ ਦਾ ਪਾਠ ਸੁਣਦੇ ਨੇ, ਦੋ ਵਾਰ ਸਤਸੰਗ ਜਾਂਦੇ ਨੇ, ਧਰਮ ਦੀ ਕਮਾਈ ਕਰਦੇ ਨੇ, ਕਿਸੇ ਨਾਲ ਛਲ ਦਗਾ ਨਹੀਂ ਕਰਦੇ, ਕੋਈ ਖੋਟਾ ਵਿਹਾਰ ਨਹੀਂ ਕਰਦੇ, ਧਰਮ ਦੇ ਕੰਮ ਵਿੱਚ ਪੈਸਾ ਖਰਚ ਕਰਦੇ ਨੇ, ਆਏ ਸਿੱਖ ਸੰਤ ਦੀ ਸੇਵਾ ਕਰਦੇ ਨੇ, ਭੁੱਖੇ ਨੂੰ ਅੰਨ, ਨੰਗੇ ਨੂੰ ਕੱਪੜਾ ਦਿੰਦੇ ਨੇ, ਉਹਨਾਂ ਦੇ ਭੰਡਾਰੇ ਗੁਰੂ ਆਪ ਭਰਦੇ, ਉਹਨਾਂ ਦੇ ਕੰਮ ਵਿੱਚ ਪਰਮੇਸ਼ਰ ਆਪ ਸਹਾਈ ਹੁੰਦਾ, ਉਹਨਾਂ ਨੂੰ ਕਦੀ ਕਿਸੇ ਚੀਜ਼ ਦੀ ਤੋਟ ਨਹੀਂ ਆਉਂਦੀ। ਗਰੀਬ ਅਮੀਰ ਹੋ ਜਾਣਗੇ। ਸੋ ਐਸਾ ਹੀ ਹੋਇਆ, ਜਿਹੜੇ ਇੱਥੇ ਵੱਡੇ ਤੰਗ ਹਾਲਤ ਵਿੱਚ ਆਏ ਸਨ, ਹੁਣ ਲੱਖਾਂ ਵਿੱਚ ਨੇ। ਸੋ ਲੋਕਾਂ ਨੇ ਇਸੇ ਤਰ੍ਹਾਂ ਸਤਿਗੁਰਾਂ ਦੇ ਹੁਕਮ ਨੂੰ ਪਾਇਆ। ਜਦੋਂ ਤੋਂ ਤਦੋਂ ਤੋਂ ਹੀ ਅੰਮ੍ਰਿਤਸਰ ਦੇ ਦੁਕਾਨਦਾਰ ਦੋ ਵੇਲੇ ਦਰਬਾਰ ਸਾਹਿਬ ਆਉਂਦੇ ਅਤੇ ਆਪਣੇ ਮਨੋਰਥ ਸਿੱਧ ਕਰਦੇ। ਭਾਈ ਮੰਝ ਦੁਆਬੀਆ ਇਹ ਨਿਗਾਹੇ ਜਾਂਦਾ ਹੋਇਆ ਗੁਰੂ ਜਸ ਸੁਣ ਕੇ ਸ੍ਰੀ ਅੰਮ੍ਰਿਤਸਰ ਆਇਆ। ਦਿਨ ਰਾਤ ਸਤਸੰਗ ਭਜਨ ਦਾ ਪ੍ਰਤਾਪ, ਦਾਨ ਪੁੰਨ ਵੇਖ ਕੇ ਸ਼ਰਨੀ ਢੱਠਾ, ਬੇਨਤੀ ਕੀਤੀ, ਸੱਚੇ ਪਾਤਸ਼ਾਹ ਚਰਨੀ ਲਾਓ, ਸਿੱਖੀ ਬਖਸ਼ੋ। ਗੁਰੂ ਜੀ ਆਂਦੇ, ਸਿੱਖੀ ਬੜੀ ਕਠਨ ਹੈ। ਭਾਈ ਮੰਝ ਆਂਦਾ, ਸੱਚੇ ਪਾਤਸ਼ਾਹ, ਆਪਦੇ ਚਰਨੀ ਲੱਗਿਆਂ ਕੋਈ ਕਠਨ ਕੰਮ ਨਹੀਂ। ਭਾਈ ਮੰਝ ਨੇ ਪਿੰਡ ਜਾ ਕੇ ਸਿੱਖੀ ਦਾ ਪ੍ਰਚਾਰ ਕੀਤਾ, ਲੋਕਾਂ ਨੂੰ ਕੁਕਰਮ ਤੋਂ ਹਟਾਇਆ, ਆਏ ਸਿੱਖਾਂ ਦੀ ਟਹਿਲ ਕਰੇ, ਦੁਖੀਆਂ ਦੀ ਟਹਿਲ ਕਰੇ। ਕੋਈ ਦਿਨ ਪਾ ਕੇ ਭਾਈ ਮੰਝ ਗੁਰੂ ਜੀ ਦੇ ਦਰਸ਼ਨਾਂ ਨੂੰ ਫੇਰ ਆਇਆ, ਦਿਨ ਰਾਤ ਲੰਗਰ ਦੀ ਸੇਵਾ ਕਰੇ। ਇੱਕ ਦਿਨ ਮੰਝ ਗੁਰੂ ਲੰਗਰ ਵਾਸਤੇ ਲੱਕੜਾਂ ਲਈ ਆਉਂਦਾ ਸੀ। ਕਾਲੀ ਬੋਲੀ ਹਨੇਰੀ ਆਈ, ਸੰਧਿਆ ਦਾ ਵੇਲਾ ਸੀ। ਮੰਝ ਸੁਲਤਾਨਵਿੰਡ ਦੇ ਖੂਹ ਵਿੱਚ ਡਿੱਗ ਪਿਆ। ਪਾਣੀ ਥੋੜਾ ਸੀ, ਇਸ ਕਰਕੇ ਡੁੱਬਿਆ ਨਹੀਂ।
ਜਦੋਂ ਡਿੱਗਿਆ ਤੇ ਲੱਕੜਾਂ ਵੀ ਥੱਲੇ ਡਿੱਗਣ ਨਹੀਂ ਦਿੱਤੀਆਂ, ਉਵੇਂ ਜਾ ਕੇ ਸਿੱਧਾ ਖੜਾ ਹੋ ਗਿਆ। ਲੱਕੜਾਂ ਨੂੰ ਸਿਰ ਤੇ ਹੀ ਰੱਖਿਆ, ਕਿਤੇ ਲੱਕੜਾਂ ਭਿੱਜ ਨਾ ਜਾਣ ਔਰ ਲੰਗਰ ਵਿੱਚ ਅੱਗ ਬਾਲਣ ਤੇ ਕਿਤੇ ਦਿੱਕਤ ਨਾ ਹੋਵੇ। ਗੁਰੂ ਦੀ ਬਾਣੀ ਪੜ੍ਹਦਾ ਰਿਹਾ। ਬਹੁਤ ਰਾਤ ਹੋ ਗਈ। ਇੱਕ ਸਿੱਖ ਨੇ ਲੰਘਦਿਆਂ ਪਾਠ ਦੀ ਆਵਾਜ਼ ਸੁਣ ਕੇ ਘੋੜਾ ਲੈ ਕੇ ਗੁਰੂ ਜੀ ਨੂੰ ਖਬਰ ਕੀਤੀ। ਗੁਰੂ ਜੀ ਸੁਣਦਿਆਂ ਹੀ ਨੰਗੇ ਪੈਰੀ ਉੱਠ ਭੱਜੇ। ਸਿੱਖ ਘੋੜਾ ਜੋੜਾ ਲੈ ਕੇ ਮਗਰ ਆਏ। ਗੁਰੂ ਜੀ ਨੇ ਆਖਿਆ ਵੀ ਰੱਸੇ ਲੈ ਕੇ ਜਲਦੀ ਆਓ। ਸਿੱਖ ਮਗਰ ਰੱਸੇ ਲੈ ਕੇ ਪਹੁੰਚ ਗਏ। ਰੱਸਾ ਖੂਹ ਵਿੱਚ ਵਹਾ ਕੇ ਮਹਾਰਾਜ ਜੀ ਆਂਦੇ, ਭਾਈ ਮੰਝ, ਲੱਜ ਨੂੰ ਫੜ ਕੇ ਬਾਹਰ ਆ ਜਾ। ਮੰਝ ਆਂਦਾ, ਪਹਿਲਾਂ ਸੁੱਕੀਆਂ ਲੱਕੜਾਂ ਕੱਢੋਗੇ, ਫੇਰ ਮੈਂ ਬਾਹਰ ਨਿਕਲਾਂਗਾ। ਗੁਰੂ ਜੀ ਨੇ ਆਖਿਆ, ਕੋਈ ਗੱਲ ਨਹੀਂ, ਲੱਕੜਾਂ ਹੋਰ ਆ ਜਾਣਗੀਆਂ, ਤੂੰ ਬਾਹਰ ਆ ਜਾ, ਲੱਕੜਾਂ ਨੂੰ ਇੱਥੇ ਖੂਹ ਵਿੱਚ ਹੀ ਸੱਟ ਦੇ। ਭਾਈ ਮੰਝ ਆਂਦਾ, ਨਹੀਂ, ਗੁਰੂ ਕੇ ਲੰਗਰਾਂ ਵਾਸਤੇ ਲੱਕੜਾਂ ਨੇ, ਪਹਿਲਾਂ ਲੱਕੜਾਂ ਨੂੰ ਕੱਢੋ, ਫੇਰ ਮੈਂ ਬਾਹਰ ਆਵਾਂਗਾ। ਮਹਾਰਾਜ ਜੀ ਨੇ ਪਹਿਲਾਂ ਲੱਜ ਵਹਾ ਕੇ, ਰੱਸਾ ਵਹਾ ਕੇ ਸਿੱਖਾਂ ਨੇ ਲੱਕੜਾਂ ਬਾਹਰ ਕੱਢੀਆਂ। ਮਹਾਰਾਜ ਜੀ ਨੇ ਹੁਕਮ ਕੀਤਾ, ਫਿਰ ਭਾਈ ਮੰਝ ਨੂੰ ਬਾਹਰ ਕੱਢਿਆ। ਖੁਸ਼ ਹੋ ਕੇ ਆਖਿਆ ਵੀ ਭਾਈ ਮੰਝ, ਤੂੰ ਵਰ ਮੰਗ, ਜੋ ਚਾਹੀਦਾ ਉਹੀ ਤੈਨੂੰ ਦਿਆਂਗੇ, ਤੇਰੀ ਘਾਲ ਥਾਂ ਪਈ ਆ, ਸੇਵਾ ਥਾਏ ਪੈ ਗਈ ਆ। ਮੰਝ ਆਂਦਾ, ਗੁਰੂ ਜੀ, ਨਿਰ ਇੱਛਕ ਰਹਿ ਕੇ ਆਪਦੇ ਚਰਨਾਂ ਦਾ ਧਿਆਨ ਕਦੇ ਨਾ ਭੁੱਲਾਂ। ਸਾਹਿਬ ਬੋਲੇ, ਕਸੌਟੀ ਦਿੱਤੇ ਬਿਨਾ ਸਿੱਖ ਦਾ ਹਿਰਦਾ ਅਤੇ ਸੋਨਾ ਸ਼ੁੱਧ ਨਹੀਂ ਹੁੰਦਾ। ਸ਼ੁੱਧ ਨਿਰਮਾਣ ਹੋਏ ਬਿਨਾ ਭਗਵਾਨ ਦੀ ਉਪਾਸਨਾ ਨਹੀਂ ਹੁੰਦੀ। ਇਹ ਸੁਣ ਕੇ ਉਹਨੇ ਚਰਨ ਫੜ ਲਏ। ਗੁਰੂ ਜੀ ਆਂਦੇ, ਮੰਝ ਪਿਆਰਾ ਗੁਰੂ ਨੂੰ, ਗੁਰ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ ਜਗ ਲੰਘਨ ਹਾਰਾ। ਇਹ ਕਹਿ ਕੇ ਗੁਰੂ ਜੀ ਨੇ ਮੰਝ ਨੂੰ ਗਲ ਨਾਲ ਲਾਇਆ, ਜਿਸ ਕਰਕੇ ਉਹਦੀ ਦਿਵ ਦ੍ਰਿਸ਼ਟੀ ਹੋਈ।
ਅਤੇ ਸਿੱਧੀ ਦਿਵ ਦ੍ਰਿਸ਼ਟੀ ਹੋਈ ਅਤੇ ਰਿੱਧੀ ਸਿੱਧੀ ਫੁਰ ਪਈ, ਜਿਸ ਕਰਕੇ ਸਾਰੇ ਦੁਆਬੇ ਵਿੱਚ ਜਾ ਕੇ ਸਿੱਖੀ ਦਾ ਪ੍ਰਚਾਰ ਕੀਤਾ, ਸਤਿਨਾਮ ਦਾ ਉਪਦੇਸ਼ ਦਿੱਤਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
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 ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ। ਭਾਈ ਮੰਝ ਜੀ ਨੇ ਸਾਰੇ ਦੁਆਬੇ ਵਿੱਚ ਸਿੱਖੀ ਦਾ ਪ੍ਰਚਾਰ ਕੀਤਾ। ਇੱਕ ਦਿਨ ਸਿੱਖਾਂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਬ੍ਰਾਹਮਣ ਲੋਕ ਗ੍ਰਹਿਆਂ, ਦਸ਼ਾਂ ਅਤੇ ਸ਼ਗਨ ਮਨਾਉਂਦੇ ਨੇ, ਸਿੱਖਾਂ ਵਾਸਤੇ ਕੀ ਆਗਿਆ? ਗੁਰੂ ਜੀ ਨੇ ਸ਼ਬਦ ਉਚਾਰਨ ਕੀਤਾ, ਆਸਾ ਮਹੱਲਾ ਪੰਜਵਾਂ। ਸੂਗ ਸਹਿਜ ਆਨੰਦ ਘਨਾ, ਹਰ ਕੀਰਤਨ ਗਾਓ, ਗ੍ਰਹਿ ਨਿਵਾਰੇ ਸਤਿਗੁਰੂ ਦੇ, ਦੇ ਆਪਣਾ ਨਾਉ। ਗ੍ਰਹਿ ਨਿਵਾਰੇ ਸਤਿਗੁਰੂ ਦੇ ਆਪਣਾ ਨਾਉ, ਬਲਿਹਾਰੀ ਗੁਰ ਆਪਣੇ, ਸਦ ਸਦ ਬਲ ਜਾਉ। ਗੁਰ ਵਿਟੋ ਹਉ ਵਾਰਿਆ, ਜਿਸ ਮਿਲੈ ਸੱਚ ਸੁਆਉ।
ਮਹਾਰਾਜ ਜੀ ਨੇ ਜਦੋਂ ਇਹ ਸ਼ਬਦ ਉਚਾਰਨ ਕੀਤਾ, ਗੁਰੂ ਦਾ ਮਨੋਹਰ ਉਪਦੇਸ਼ ਸੁਣ ਕੇ ਸਿੱਖਾਂ ਨੇ ਉਸੇ ਦਿਨ ਤੋਂ ਭਰਮ ਆਦਿਕ ਛੱਡ ਦਿੱਤੇ। ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਕਹਿ ਗਏ ਸਨ ਕਿ ਜਿੱਥੇ ਪਹਿਲੇ ਅਸੀਂ ਗੁਰੂ ਅਮਰਦਾਸ ਜੀ ਦੇ ਹੁਕਮ ਨਾਲ ਤਲਾਅ ਖੁਦਵਾਇਆ ਸੀ, ਉਹ ਕੰਮ ਵੀ ਪੂਰਾ ਕਰਨਾ। ਗੁਰੂ ਜੀ ਨੇ ਉੱਥੇ ਤਲਾਅ ਪਟਾਉਣਾ ਸ਼ੁਰੂ ਕੀਤਾ। ਕਈ ਸਿੱਖ ਮੁਫਤ ਸੇਵਾ ਕਰਨਾ, ਦੂਰ ਦੂਰ ਤੋਂ ਸੰਗਤਾਂ ਆਉਣ, ਕਈ ਦਿਹਾੜੀਦਾਰ ਮਜ਼ਦੂਰ ਵੀ ਲਾਏ। ਇੱਕ ਰੋੜੇ ਸਿੱਖ ਭਾਈ ਸੰਤੋਖੇ ਨੇ 250 ਮੋਹਰ ਗੁਰੂ ਦੇ ਅਰਪਣ ਕੀਤੀ। ਗੁਰੂ ਜੀ ਨੇ ਉਹ ਮੋਹਰ ਇਸੇ ਧਰਮ ਕੰਮ ਵਿੱਚ ਲਾ ਦਿੱਤੀ। ਪੁੱਟਦਿਆਂ ਪੁੱਟਦਿਆਂ ਹੇਠੋਂ ਇੱਕ ਗੁੰਬਜ ਨਿਕਲਿਆ। ਉਹਦੇ ਬੂਹੇ ਅੱਗੇ ਸਿੱਲ ਚੁੱਕ ਕੇ, ਉਹਦੇ ਬੂਹੇ ਅੱਗੋਂ ਸਿੱਲ ਚੁੱਕ ਕੇ ਅਗਾਂਹ ਗਏ। ਇੱਕ ਮੁਨੀ ਨੇ ਉੱਥੇ ਸਮਾਧੀ ਲਾਈ ਹੋਈ ਸੀ। ਸਿੱਖਾਂ ਨੇ ਕਸਤੂਰੀ ਉਹਦੇ ਮੱਥੇ ਤੇ ਮਲੀ ਔਰ ਹੱਥ ਪੈਰ ਮਲ ਕੇ ਉਹਦੀ ਸਮਾਧੀ ਖੁਲ੍ਹਾਈ। ਤਾਂ ਉਸ ਸਿੱਧ ਬਾਬਾ ਬੁੱਢਾ ਜੀ ਨੂੰ ਪੁੱਛਦਾ ਵੀ ਹੁਣ ਕਿਹੜਾ ਯੁੱਗ ਹੈ, ਕਿਹਦੀ ਵਾਰੀ ਹੈ? ਬਾਬਾ ਬੁੱਢਾ ਸਾਹਿਬ ਜੀ ਆਂਦੇ, ਕਲਯੁਗ ਦਾ ਸਮਾਂ, ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਤਾਪ ਹੈ, ਉਹਨਾਂ ਦੀ ਜਗ੍ਹਾ ਪਰ ਸ੍ਰੀ ਗੁਰੂ ਅਰਜਨ ਸਾਹਿਬ ਜੀ ਪੰਜਵੀਂ ਪਾਤਸ਼ਾਹੀ ਬੈਠੇ ਨੇ, ਜਿਹੜੇ ਸਤਨਾਮ ਦਾ ਉਪਦੇਸ਼ ਦੇ ਕੇ ਨਰਕ ਕਲੇਸ਼ਾਂ ਨੂੰ ਕੱਟਦੇ ਨੇ। ਇਹ ਸੁਣ ਕੇ ਜੋਗੀ ਨੇ ਆਖਿਆ ਕਿ ਮੇਰਾ ਸਾਰਾ ਤਪ ਹੁਣ ਪੂਰਨ ਹੋ ਗਿਆ, ਕਿਉਂਕਿ ਮੈਂ ਭਵਿੱਖ ਦੀ ਗੱਲ ਨੂੰ ਜਾਣਦਾ ਸਾਂ। ਇਸ ਵਾਸਤੇ ਸ੍ਰੀ ਗੁਰੂ ਜੀ ਦੇ ਦਰਸ਼ਨ ਵਾਸਤੇ ਸਮਾਧੀ ਲਾਈ ਸੀ। ਮੈਨੂੰ ਵਚਨ ਸੀ ਕਿ ਤੇਰੀ ਉਦੋਂ ਕਲਿਆਣ ਹੋਵੇਗੀ। ਇਹ ਕਹਿ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਚਰਨੀ ਢੱਠਾ, ਬੇਨਤੀ ਕੀਤੀ ਅਤੇ ਆਪਣੇ ਮਨ ਨੂੰ ਸ਼ਾਂਤ ਕੀਤਾ। ਆਖਿਆ ਵੀ ਇਹ ਥਾਨ ਬਹੁਤ ਪਵਿੱਤਰ ਹੈ, ਜੋ ਸ਼ਰਧਾ ਧਾਰ ਕੇ ਆਵੇਗਾ ਉਹਨੂੰ ਸ਼ਾਂਤੀ ਪ੍ਰਾਪਤ ਹੋਵੇਗੀ। ਇਹ ਕਹਿ ਕੇ ਆਪਣੇ ਪ੍ਰਾਣ ਤਿਆਗ ਕੇ ਸਿੱਧ ਪਦਵੀ ਨੂੰ ਚਲਾ ਗਿਆ। ਇੱਥੇ ਟਾਹਲੀ ਸਾਹਿਬ ਗੁਰਦੁਆਰਾ ਹੈ, ਜਿੱਥੇ ਸ੍ਰੀ ਗੁਰੂ ਅਰਜਨ ਸਾਹਿਬ ਜੀ ਬੈਠ ਕੇ ਦੀਵਾਨ ਲਾਉਂਦੇ ਸਨ। ਬਹੋੜੂ ਗਿੱਲ ਜ਼ਿਮੀਂਦਾਰ ਇਹ ਧਾੜੇ ਮਾਰਦਾ ਸੀ। ਗੁਰੂ ਦਾ ਜਸ ਸੁਣ ਕੇ ਦਰਸ਼ਨ ਕਰਨ ਆਇਆ। ਗੁਰੂ ਜੀ ਆਂਦੇ, ਭਾਈ ਦਸਾਂ ਨਹੁੰਆਂ ਦੀ ਕਮਾਈ ਕਰਿਆ ਕਰ, ਪਰਮੇਸ਼ਰ ਦਾ ਨਾਮ ਜਪ ਕੇ ਆਏ ਸਿੱਖ ਦੀ ਟਹਿਲ ਕਰਿਆ ਕਰ, ਭੁੱਖੇ ਨੂੰ ਅੰਨ, ਨੰਗੇ ਨੂੰ ਕੱਪੜਾ ਦਿਆ ਕਰ, ਜਿਨ੍ਹਾਂ ਵਾਸਤੇ ਵਲ ਛਲ ਕਰਦਾ ਤੇਰਾ ਕੋਈ ਸਾਥੀ ਨਹੀਂ ਬਣੇਗਾ, ਤੇਰੇ ਕਰਮਾਂ ਦਾ ਫਲ ਤੈਨੂੰ ਹੀ ਭੋਗਣਾ ਪਵੇਗਾ। ਇਹ ਬਚਨ ਮੰਨ ਕੇ ਬਹੋੜੂ ਆਪਣੇ ਘਰ ਚਲਾ ਗਿਆ। ਇੱਕ ਦਿਨ ਇੱਕ ਠੱਗ ਭਾਈ ਬਹੋੜੂ ਦੇ ਘਰ ਸਿੱਖ ਦਾ ਭੇਸ ਬਣਾ ਕੇ ਆਇਆ। ਭਾਈ ਬਹੋੜੂ ਨੇ ਬੜੀ ਟਹਿਲ ਸੇਵਾ ਕੀਤੀ। 20 ਦਿਨ ਉਹ ਠੱਗ ਉੱਥੇ ਹੀ ਰਿਹਾ। ਫਿਰ ਉਹ ਠੱਗ ਭਾਈ ਬਹੋੜੂ ਦੀ ਲੜਕੀ ਅਤੇ ਧਨ ਮਾਲ ਕੱਢ ਕੇ ਲੈ ਗਿਆ। ਜਦੋਂ ਉਹ ਠੱਗ ਘਰ ਗਿਆ ਤੇ ਅੰਨ੍ਹਾ ਹੋ ਗਿਆ। ਉਹਦਾ ਇਹੋ ਜੀ ਕਰੇ ਕਿ ਬਹੋੜੂ ਨੂੰ ਜਾ ਕੇ ਮਿਲਾਂ, ਭੁੱਲ ਬਖਸ਼ਵਾਵਾਂ। ਇਹ ਸੋਚ ਕੇ ਫਿਰ ਉਹ ਠੱਗ ਬਹੋੜੂ ਦੇ ਚਰਨੀਂ ਆਣ ਢੱਠਾ, ਖਿਮਾ ਕਰਾਉਣੀ ਚਾਹੀ। ਬਹੋੜੂ ਗੁਰੂ ਜੀ ਪਾਸ ਉਹ ਠੱਗ ਨੂੰ ਲੈ ਗਿਆ। ਗੁਰੂ ਜੀ ਪਾਸੋਂ ਭੁੱਲ ਬਖਸ਼ਵਾ ਕੇ ਉਹ ਠੱਗ ਵੀ ਸਿੱਖ ਹੋ ਗਿਆ। ਚੋਰੀ ਠੱਗੀ ਛੱਡ ਕੇ ਧਰਮ ਦੀ ਕਮਾਈ ਕਰਨ ਲੱਗਾ। ਭਾਈ ਬਹਿਲੋ ਹਰ ਸਾਲ ਸੰਗਤ ਲੈ ਕੇ ਨਿਗਾਹੇ ਪੀਰ ਤੇ ਜਾਂਦਾ ਸੀ। ਘਰ ਵੀ ਇਹਨੇ ਸਰਵਰ ਦਾ ਮਕਾਨ ਬਣਾਇਆ ਹੋਇਆ ਸੀ। ਸੰਮਤ 1683 ਬਿਕਰਮੀ ਵਿੱਚ ਨਿਗਾਹੇ ਤੋਂ ਆਉਂਦਾ ਹੋਇਆ ਇਹ ਸਤਿਗੁਰਾਂ ਦੇ ਦਰਸ਼ਨਾਂ ਨੂੰ ਰੁਕ ਗਿਆ। ਬੇਅੰਤ ਲੋਕਾਂ ਦੀ ਭੀੜ, ਨਾਮ ਦਾ ਪ੍ਰਵਾਹ, ਲੰਗਰ ਚੱਲਦਾ ਵੇਖ ਕੇ ਬਹੁਤ ਪ੍ਰਸੰਨ ਹੋਇਆ। ਗੁਰੂ ਜੀ ਦੇ ਬਚਨ ਸੁਣ ਕੇ ਭਾਈ ਬਹਿਲੋ ਦਾ ਮਨ ਗੁਰੂ ਜੀ ਦੀ ਚਰਨੀ ਲੱਗਾ। ਉਸੇ ਦਿਨ ਤੋਂ ਆਪਣੇ ਸਾਥੀਆਂ ਨੂੰ ਸਦ ਉਪਦੇਸ਼ ਦੇ ਕੇ ਇਸ ਪਾਸੇ ਲਾਇਆ। ਕਬਰਾਂ ਪੂਜਣੀਆਂ ਛੱਡ ਕੇ ਸਾਰੇ ਲੋਕ ਸੱਚੇ ਗੁਰੂ ਦੇ ਸਿੱਖ ਬਣੇ। ਪਰਮ ਪੀਰ ਦਾ ਮਕਾਨ ਢਾਹ ਕੇ ਧਰਮਸ਼ਾਲਾ ਬਣਵਾਈ, ਨਾਮ ਜਪਣ ਅਤੇ ਵੰਡ ਛਕਣ ਲੱਗੇ। ਬਹਿਲੋ ਗੁਰੂ ਕੇ ਹਜ਼ੂਰ ਟਹਿਲ ਸੇਵਾ ਕਰਦਾ ਸੀ। ਤਲਾਅ ਦੀ ਸੇਵਾ ਵਾਸਤੇ ਇਹਨੇ ਆਵਾ ਪਕਾਇਆ ਤੇ ਨਾਮ ਵਿੱਚ ਐਸੀ ਲਿਵ ਲਾਈ, ਰਿੱਧੀ ਸਿੱਧੀ ਫੁਰ ਪਈ। ਇਹਦੇ ਪੁੱਤਰ ਪੋਤਰੇ ਵੀ ਗੁਰੂ ਜੀ ਦੀ ਟਹਿਲ ਕਰਦੇ ਰਹੇ। ਇਹਨਾਂ ਦੀ ਔਲਾਦ ਵਿੱਚੋਂ ਭਾਈ ਭਗਤਾ ਹੋਇਆ, ਜਿਹਦੇ ਨਾਮ ਦਾ ਇੱਕ ਪਿੰਡ ਫਰੀਦਕੋਟ ਦੀ ਰਿਆਸਤ ਵਿੱਚ ਭਗਤਾ ਨਾਮ ਕਰਕੇ ਪ੍ਰਸਿੱਧ। ਭਾਈ ਬੁੱਧੂ ਗੁਰੂ ਘਰ ਦਾ ਪੱਕਾ ਸਿੱਖ ਸੀ। ਜਦੋਂ ਗੁਰੂ ਜੀ ਲਾਹੌਰ ਗਏ ਤਾਂ ਬੁੱਧੂ ਨੇ ਸਿੱਖਾਂ ਨੂੰ ਪ੍ਰਸ਼ਾਦਾ ਛਕਾਇਆ।
ਤਾਂ ਸਿੱਖਾਂ ਅਰਦਾਸ ਕੀਤੀ, ਸੱਚੇ ਪਾਤਸ਼ਾਹ, ਭਾਈ ਬੁੱਧੂ ਦਾ ਆਵਾ ਪੱਕੇ, ਪਰ ਇੱਕ ਸਿੱਖ ਜਿਹੜਾ ਜਪੀ ਤਪੀ ਪੰਗਤ ਲੱਗਣ ਤੋਂ ਮਗਰੋਂ ਆਇਆ ਸੀ, ਉਹਨੂੰ ਆਖਿਆ ਸੀ ਵੀ ਹੁਣ ਪੰਗਤ ਬੈਠ ਗਈ ਹੈ, ਬਾਅਦ ਵਿੱਚ ਆਈਂ। ਉਹਨੂੰ ਲੰਗਰ ਨਹੀਂ ਛਕਾਇਆ। ਬੁੱਧੂ ਦੇ ਆਦਮੀਆਂ ਨੇ ਅੰਦਰ ਨਹੀਂ ਸੀ ਵੜਨ ਦਿੱਤਾ। ਉਹ ਬਾਹਰੋਂ ਭੁੱਖਾ ਹੀ ਬਚਨ ਕਰਦਾ ਵੀ ਆਵਾ ਕੱਚਾ ਹੀ ਰਵੇਗਾ। ਸੋ ਕੱਚਾ ਹੀ ਰਿਹਾ। ਭਾਈ ਬੁੱਧੂ ਦੇ ਹੈਰਾਨ ਤੇ ਉਦਾਸ ਹੋ ਕੇ ਬੇਨਤੀ ਕੀਤੀ ਕਿ ਗੁਰੂ ਜੀ, ਕਿਹਾ ਧਰਮੀ ਸਿੱਖ ਦਾ ਬਚਨ ਨਹੀਂ ਟਲ ਸਕਦਾ। ਗੁਰੂ ਜੀ ਆਂਹਦੇ, ਧਰਮੀ ਸਿੱਖ ਦਾ ਬਚਨ ਟਲ ਨਹੀਂ ਸਕਦਾ, ਅੱਗੇ ਤੋਂ ਐਸਾ ਨਹੀਂ ਕਰਨਾ। ਜੇ ਕੋਈ ਆਇਆ ਤੇ ਤ੍ਰਿਪਤ ਉਹਨੂੰ ਕਰਾ ਕੇ ਭੇਜਣਾ, ਉਹਨੂੰ ਲੰਗਰ ਛਕਾ ਕੇ ਭੇਜਣਾ, ਬਾਹਰੋਂ ਨਹੀਂ ਮੋੜਨਾ। ਸਿੱਖ ਦੀ ਸ਼ਰਨੀ ਪਾਓ ਜਾ ਕੇ, ਤੇਰਾ ਆਵਾ ਪੱਕੇ ਤੋਂ ਵੀ ਮਹਿੰਗਾ ਵਿਕੇਗਾ। ਇਸ ਤਰ੍ਹਾਂ ਭਾਈ ਬੁੱਧੂ ਜਾ ਕੇ ਸਿੱਖ ਦੇ ਸ਼ਰਨੀ ਪਿਆ, ਭੁੱਲ ਬਖਸ਼ਾਈ। ਮਹਾਰਾਜ ਜੀ ਦਾ ਬਚਨ ਵਾਗ ਸੱਤ ਹੋਇਆ। ਉਸ ਸਮੇਂ ਝੜੀਆਂ ਬਹੁਤ ਲੱਗ ਗਈਆਂ, ਬਹੁਤ ਮੀਂਹ ਪਿਆ, ਕਿਸੇ ਪਾਸੇ ਵੀ ਇੱਟਾਂ ਨਾ ਬਣੀਆਂ ਤੇ ਨਾ ਹੀ ਪੱਕੀਆਂ। ਬਾਦਸ਼ਾਹ ਨੂੰ ਇੱਟਾਂ ਦੀ ਲੋੜ ਪੈ ਗਈ। ਹੁਣ ਭਾਈ ਬੁੱਧੂ ਦਾ ਆਵਾ ਜਿਹੜਾ ਕੱਚਾ ਸੀ, ਉਹ ਪੱਕੇ ਤੋਂ ਵੀ ਵੱਧ ਮੁੱਲ ਦਾ ਵਿਕ ਗਿਆ। ਭਾਈ ਬੁੱਧੂ ਮਹਾਰਾਜ ਜੀ ਦੇ ਚਰਨਾਂ ਤੇ ਆ ਕੇ ਮੱਥਾ ਟੇਕਦਾ, ਨਾਲੇ ਆਪਦੀ ਭੁੱਲ ਬਖਸ਼ਾਉਂਦਾ, ਨਾਲੇ ਗੁਰੂ ਦਾ ਜਸ ਕਰਕੇ ਆਖਦਾ, ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ। ਤੇ ਮਹਾਰਾਜ ਜੀ ਦੀ ਵਡਿਆਈ ਕਰਦਾ। ਇੱਕ ਮਾਈ ਪਤੀ ਵਰਤ ਜਪ ਤਪ ਕੇ ਜ਼ੋਰ ਨਾਲ ਕਾਬਲੋਂ ਤੁਰ ਕੇ ਰੋਜ਼ ਦਰਬਾਰ ਸਾਹਿਬ ਆਉਂਦੀ ਸੀ। ਕਾਰ ਕੱਢਣ ਆਉਂਦੀ, ਰੋਜ਼ ਸੇਵਾ ਆ ਕੇ ਕਰਦੀ। ਕਾਬਲੋਂ ਤੁਰ ਕੇ ਰੋਜ਼ ਆਉਣਾ ਗੁਰੂ ਦੀ ਕਿਰਪਾ ਦੇ ਨਾਲ, ਔਰ ਜਲਦੀ ਕਾਰ ਕੱਢ ਕੇ ਸੁੱਟ ਆਉਂਦੀ ਤੇ ਹੱਥ ਉਤਾਂਹ ਨੂੰ ਮਾਰਦੀ, ਦੋਵਾਂ ਹੱਥਾਂ ਨਾਲ, ਨਾਲੇ ਤਾੜੀ ਮਾਰਦੀ। ਇੱਕ ਦਿਨ ਸਿੱਖਾਂ ਨੇ ਕਾਰਨ ਪੁੱਛਿਆ ਵੀ ਸੱਚ ਸੱਚ ਦੱਸੀਂ ਵੀ ਤਾੜੀ ਕਿਉਂ ਮਾਰਦੀ ਐ?
ਤਾਂ ਉਸ ਮਾਈ ਨੇ ਆਖਿਆ ਵੀ ਮੇਰਾ ਲੜਕਾ ਛੋਟਾ ਹੈ ਤੇ ਘਰੇ ਪੰਘੂੜੇ ਵਿੱਚ ਸੁੱਤਾ ਪਿਆ, ਤੇ ਜੇਕਰ ਉਹਨੂੰ ਮੈਂ ਝੂਟਾ ਨਾ ਦੇਵਾਂ ਨਾ, ਉਹ ਰੋਣ ਲੱਗ ਜਾਂਦਾ, ਮੈਂ ਉਹਨੂੰ ਝੂਟਾ ਦੇਨੀ ਆ। ਤੇ ਜਦੋਂ ਇਹ ਵਾਰਤਾ ਗੁਰੂ ਜੀ ਨੂੰ ਸੁਣਾਈ ਸਿੱਖਾਂ ਨੇ, ਤਾਂ ਗੁਰੂ ਜੀ ਬਚਨ ਕੀਤਾ, ਜੋ ਪਤੀ ਵਰਤਾ ਹੋ ਕੇ ਜਪ ਤਪ ਕਰੇ ਉਹ ਸਭ ਕੁਝ ਕਰ ਸਕਦੀ ਹੈ, ਇਹ ਕੋਈ ਅਚਰਜ ਗੱਲ ਨਹੀਂ। ਮਾਈ ਨੇ ਮਹਾਰਾਜ ਜੀ ਦੇ ਚਰਨਾਂ ਤੇ ਮੱਥਾ ਟੇਕਿਆ। ਮਾਈ ਨੂੰ ਮਹਾਰਾਜ ਜੀ ਉਪਦੇਸ਼ ਦੇ ਕੇ ਨਿਹਾਲ ਕੀਤਾ। ਗੰਗਾ ਰਾਮ ਬ੍ਰਾਹਮਣ ਜਾਤ ਦਾ, ਬਠਿੰਡੇ ਦਾ ਰਹਿਣ ਵਾਲਾ, ਇਹਨਾਂ ਬਾਜਰਾ ਵੇਚਣ ਸ਼੍ਰੀ ਅੰਮ੍ਰਿਤਸਰ ਜੀ ਆ ਗਿਆ। ਅੱਗੇ ਗੁਰੂ ਸਾਹਿਬ ਸੰਤੋਖ ਸਰ ਅਤੇ ਅੰਮ੍ਰਿਤਸਰ ਦੀ ਟਹਿਲ ਕਰਾ ਰਹੇ ਸਨ। ਬੜੇ ਬੜੇ ਸ਼ਾਹੂਕਾਰ ਅਮੀਰਾਂ ਦੇ ਪੁੱਤਰਾਂ ਨੂੰ ਤਲਾਅ ਦੀ ਸੇਵਾ ਕਰਦਿਆਂ ਵੇਖ ਕੇ ਇਹ ਬ੍ਰਾਹਮਣ ਹੈਰਾਨ ਹੋ ਗਿਆ। ਗੁਰੂ ਜੀ ਦਾ ਲੰਗਰ ਵੇਖ ਕੇ ਪ੍ਰਸੰਨ ਹੋ ਗਿਆ। ਗੰਗਾ ਰਾਮ ਨੇ ਵੀ 500 ਮਣ ਬਾਜਰਾ ਗੁਰੂ ਕੇ ਲੰਗਰ ਵਿੱਚ ਪਾਇਆ। ਇੱਕ ਸ਼ਾਹੂਕਾਰ ਸਿੱਖ ਨੇ 5000 ਰੁਪਈਆ ਲੰਗਰ ਵਿੱਚ ਅਰਦਾਸਾ ਕਰਾਇਆ। ਲੰਗਰ ਵਿੱਚ ਰੋਜ਼ ਕੜਾਹ ਪ੍ਰਸ਼ਾਦ ਵਰਤੇ। ਗੰਗਾ ਰਾਮ ਗੁਰੂ ਜੀ ਦਾ ਪ੍ਰਤਾਪ ਵੇਖ ਕੇ ਪੱਕਾ ਸਿੱਖ ਹੋ ਗਿਆ। ਝੂਠੇ ਪਦਾਰਥ ਛੱਡ ਕੇ ਧਰਮ ਦਾ ਸੱਚਾ ਉਪਦੇਸ਼ਕ ਹੋ ਗਿਆ। ਇਹਨੇ ਬਠਿੰਡੇ ਦੇ ਇਲਾਕੇ ਵਿੱਚ ਸਿੱਖੀ ਦਾ ਬੜਾ ਪ੍ਰਚਾਰ ਕੀਤਾ। ਭਾਈ ਅਜਬ ਅਜ਼ਾਬ ਗੁਰੂ ਦਾ ਦਰਸ਼ਨ ਕਰਕੇ ਨਿਹਾਲ ਹੋਏ। ਸ਼੍ਰੀ ਅੰਮ੍ਰਿਤਸਰ ਜੀ ਦੀ ਹਰ ਵਕਤ ਟਹਿਲ ਕਰਨ ਲੱਗੇ। ਈਰਖਾ ਦਵੈਗ ਛੱਡ ਕੇ ਬ੍ਰਹਮ ਗਿਆਨ ਨੂੰ ਪ੍ਰਾਪਤ ਕੀਤਾ। ਭਾਈ ਕਲਿਆਣਾ ਗੁਰੂ ਘਰ ਦਾ ਉਪਦੇਸ਼ਕ ਪਹਾੜਾਂ ਦੀ ਸੈਰ ਕਰਦਾ ਹੋਇਆ ਮੰਡੀ ਗਿਆ। ਉੱਥੋਂ ਦੇ ਰਾਜੇ ਹਰੀਸੈਨ ਨੇ, ਜੋ ਬੈਰਾਗੀਆਂ ਦਾ ਸੇਵਕ ਸੀ, ਸ਼ਹਿਰ ਵਿੱਚ ਹੁਕਮ ਕਰ ਭੇਜਿਆ ਕਿ ਕੱਲ੍ਹ ਜਨਮ ਅਸ਼ਟਮੀ ਹੈ, ਸਾਰੇ ਲੋਕ ਫਲੋਹਾਰ ਖਾਣ। ਪਰੰਤੂ ਭਾਈ ਕਲਿਆਣੇ ਨੇ ਆਪਣੇ ਸਾਥੀਆਂ ਸਣੇ ਉਸ ਦਿਨ ਰੋਟੀ ਖਾਧੀ, ਫਲ ਨਹੀਂ ਖਾਧੇ। ਜਿਸ ਕਰਕੇ ਲੋਕਾਂ ਨੇ ਰਾਜੇ ਨੂੰ ਆਖਿਆ ਕਲਿਆਣੇ ਨੂੰ ਰਾਜੇ ਨੇ ਸਦਵਾ ਭੇਜਿਆ। ਰਾਜੇ ਨੇ ਆਖਿਆ ਵੀ ਕੱਲ੍ਹ ਤੁਸਾਂ ਮੇਰਾ ਹੁਕਮ ਅਤੇ ਠਾਕਰਾਂ ਦਾ ਜਨਮ ਸੀ, ਤੁਸਾਂ ਨਹੀਂ ਸੀ ਸੁਣਿਆ, ਤੁਸਾਂ ਰੋਟੀ ਪਕਾ ਕੇ ਖਾਧੀ, ਫਲ ਨਹੀਂ ਖਾਧੇ। ਮੈਂ ਆਖਿਆ ਸੀ ਵੀ ਅੱਜ ਰੋਟੀ ਕਿਸੇ ਪਕਾਉਣੀ ਨਹੀਂ। ਭਾਈ ਕਲਿਆਣੇ ਜੀ ਆਖਿਆ, ਠਾਕੁਰਾਂ ਦਾ ਜਨਮ ਹੋਣਾ ਝੂਠਾ ਹੈ, ਕਿਉਂਕਿ ਠਾਕੁਰ ਉਹ ਹੋ ਸਕਦਾ ਜੋ ਨਾ ਕਦੇ ਜੰਮੇ ਤੇ ਨਾ ਕਦੇ ਮਰੇ। ਭੈਰੋ ਮਹੱਲਾ ਪੰਜਵਾਂ। ਸਗਲੀ ਥੀਤ ਪਾਸ ਡਾਰ ਰਾਖੀ, ਅਸ਼ਟਮ ਥੀਤ ਗੋਵਿੰਦ ਜਨਮਾਸੀ। ਭਗ ਭਰਮ ਭੂਲੇ ਨਰ ਕਰਤ ਕਰਚਾਇਣ, ਜਨਮ ਮਰਨ ਤੇ ਰਹਿਤ ਨਰਾਇਣ। ਰਹਾਇਓ। ਕਰ ਪੰਜੀ ਰਖਵਾਇਓ ਚੋਰ, ਉਹ ਜਨਮ ਨਾ ਮਰੈ ਰੇ ਸਾਕਤ ਢੋਰ। ਸਗਲ ਅਪਰਾਧ ਦੇਹ ਲੋ ਰੋਨੀ, ਸੋ ਮੁਖ ਜਲੋ ਜਿਤ ਕਹੈ ਠਾਕੁਰ ਜੋਨੀ। ਜਨਮ ਨਾ ਮਰੈ ਨਾ ਆਵੈ ਨਾ ਜਾਏ, ਨਾਨਕ ਕਾ ਪ੍ਰਭ ਰਹਿਓ ਸਮਾਏ। ਇਤਿਆਦਿਕ ਬਚਨ ਸੁਣ ਕੇ ਬੈਰਾਗੀਆਂ ਨੇ ਰਾਜੇ ਨੂੰ ਆਖਿਆ ਵੀ ਇਹ ਪੁਰਸ਼ ਸਾਡੇ ਧਰਮ ਦੀ ਨਿੰਦਿਆ ਕਰਦਾ, ਤੁਸੀਂ ਇਹਦੇ ਹੱਥ ਪੈਰ ਵਢਾ ਸੁੱਟੋ। ਸੋ ਜਿਸ ਵੇਲੇ ਭਾਈ ਕਲਿਆਣੇ ਦੇ ਜਲਾਦ ਹੱਥ ਪੈਰ ਵੱਢਣ ਲੱਗੇ, ਰਾਜਾ ਬੇਹੋਸ਼ ਹੋ ਗਿਆ, ਵੱਢਣ ਵਾਲੇ ਵੀ ਬੇਹੋਸ਼ ਹੋ ਗਏ। ਰਾਜੇ ਨੇ ਜਲਾਦਾਂ ਨੂੰ ਆਖਿਆ, ਇਹਨੂੰ ਜਾਣ ਦਿਓ। ਆਪ ਕਲਿਆਣੇ ਨੂੰ ਆਖਿਆ ਵੀ ਮੈਨੂੰ ਬਖਸ਼ੋ, ਆਪ ਕਿਹਦੇ ਸਿੱਖ ਹੋ? ਉਹਨਾਂ ਨੇ ਆਖਿਆ, ਪੰਜਵੇਂ ਗੁਰੂ ਸ੍ਰੀ ਗੁਰੂ ਅਰਜਨ ਸਾਹਿਬ ਜੀ ਦੇ ਅਸੀਂ ਸਿੱਖ ਹਾਂ। ਰਾਜੇ ਆਖਿਆ, ਮੈਨੂੰ ਵੀ ਤੁਸੀਂ ਆਪਣੇ ਚਰਨੀ ਲਾਵੋ। ਭਾਈ ਕਲਿਆਣੇ ਆਖਿਆ, ਠਾਕੁਰ ਤਾਂ ਜਨਮ ਮਰਨ ਤੋਂ ਰਹਿਤ ਹੈ, ਉਹ ਕਦੇ ਜੰਮਦਾ ਮਰਦਾ ਨਹੀਂ, ਸਦਾ ਇੱਕ ਰਸ ਹੈ, ਅੰਨ ਤੋਂ ਬਗੈਰ ਕੋਈ ਵਿਹਾਰ ਨਹੀਂ ਹੋ ਸਕਦਾ। ਅੰਨੈ ਬਿਨਾ ਨਾ ਹੋਏ ਸੁਕਾਲ, ਤਜੈ ਅੰਨ ਨਾ ਮਿਲੈ ਗੋਪਾਲ।
ਪਰਮੇਸ਼ਰ ਨੇ ਜਦੋਂ ਸਾਰੇ ਪਦਾਰਥ ਸਾਨੂੰ ਦਿੱਤੇ ਨੇ, ਉਹਨਾਂ ਨੂੰ ਛੱਡ ਕੇ ਕੋਈ ਪਖੰਡ ਕਰੀਏ ਤਾਂ ਠੀਕ ਨਹੀਂ। ਕਈ ਗਰੀਬ ਆਦਮੀ ਜਿਨ੍ਹਾਂ ਦੇ ਘਰ ਫਲ ਲਿਆਉਣ ਵਾਸਤੇ ਪੈਸੇ ਨਹੀਂ ਅਤੇ ਉਹ ਰੋਟੀ ਖਾਣ ਦਾ ਹੁਕਮ ਨਹੀਂ ਹੈ, ਉਹ ਆਦਮੀ ਭੁੱਖੇ ਰਹੇ, ਉਹ ਕਿਸੇ ਜਿੰਮੇ ਪਾਪ ਹੋਇਆ? ਤੁਸਾਂ ਤਾਂ ਦੁੱਧ ਪੇੜੇ ਛਕ ਲਏ। ਮੰਦ ਕਰਮੀ ਨੂੰ ਦੰਡ ਦੇਣਾ ਰਾਜੇ ਦਾ ਧਰਮ ਹੈ। ਵਰਤ ਆਦਿਕ ਰਖਾਉਣੇ ਅਨੀਤ। ਇਹ ਬਚਨ ਸੁਣ ਕੇ ਭਾਈ ਕਲਿਆਣੇ ਨੂੰ ਉੱਤਮ ਪੁਰਸ਼ ਜਾਣ ਕੇ ਰਾਜਾ ਵੀ ਕਲਿਆਣੇ ਦਾ ਸੇਵਕ ਹੋਇਆ। ਕਲਿਆਣੇ ਦੇ ਸੱਤ ਉਪਦੇਸ਼ ਨਾਲ ਉਥੋਂ ਦਾ ਸਾਰਾ ਇਲਾਕਾ ਸਿੱਖ ਹੋ ਗਿਆ ਤੇ ਮਹਾਰਾਜ ਜੀ ਦੇ ਸਾਰੀ ਸੰਗਤ ਗੁਣ ਗਾਇਨ ਕਰਦੀ। ਭਾਈ ਕਲਿਆਣੇ ਨੇ ਸਾਰੀ ਸੰਗਤ ਨੂੰ ਮਹਾਰਾਜ ਜੀ ਦੇ ਚਰਨੀ ਲਾਇਆ। ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣ ਦਾ ਉਪਦੇਸ਼ ਸਾਰੀਆਂ ਸੰਗਤਾਂ ਨੂੰ ਸਤਿਗੁਰਾਂ ਨੇ ਦਿੱਤਿਆ ਅਤੇ ਸਾਰੀ ਸੰਗਤ ਸਤਿਗੁਰਾਂ ਦੇ ਦਰਸ਼ਨ ਕਰਕੇ ਨਿਹਾਲੋ ਨਿਹਾਲ ਹੋਈ। ਬੋਲਣਾ ਜੀ ਸਤਿਨਾਮ ਸ਼੍ਰੀ ਵਾਹਿਗੁਰੂ। ਅੱਜ ਦੇ ਸ਼ਬਦ ਵਿੱਚ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ, ਸਤਿਗੁਰ ਜੀ ਬਖਸ਼ਣ ਯੋਗ ਹਨ, ਬਖਸ਼ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।